ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੋ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਆ ਕਿ ਕੂਟਣ ਸੋਏ ਜੋ ਮਨ ਕੋ ਕੂਟੇ, ਮਨ ਕੋ ਕੂਟੇ ਤੋ ਜਮ ਤੇ ਛੂਟੇ। ਕਿ ਇਸ ਅਵਸਥਾ ਦੇ ਵਿੱਚ ਜਦੋਂ ਆਪਾਂ ਆਪਣੇ ਮਨ ਨੂੰ ਕੁੱਟਦੇ ਹਾਂ, ਸ਼ਬਦ ਦੇ ਦੁਆਰਾ ਕਸਵੱਟੀ ਤੇ ਲਾਉਂਦੇ ਹਾਂ, ਤੇ ਫਿਰ ਆਪਾਂ ਜਮਾਂ ਦੇ ਕੋਲੋਂ ਛੁੱਟ ਸਕਦੇ ਹਾਂ। ਤੇ ਜੇ ਮਨ ਨੂੰ ਕਸਵੱਟੀ ਤੇ ਨਹੀਂ ਲਾਵਾਂਗੇ, ਕੁੱਟਾਂਗੇ ਨਹੀਂ, ਫਿਰ ਆਪਾਂ ਨੂੰ ਜੰਮ ਕੁੱਟਣਗੇ। ਤਾਂ ਇਸ ਕਰਕੇ ਹੁਣ ਆਪਣੇ ਕੋਲ ਸਮਾਂ ਆ ਕਿ ਆਪਾਂ ਆਪਣੇ ਮਨ ਨੂੰ ਕੁੱਟ ਕੇ ਆਪਣੇ ਘਰ ਵਿੱਚ ਬਿਠਾ ਸਕਦੇ ਆ। ਤੇ ਜਿਸ ਤਰ੍ਹਾਂ ਕਈ ਵਾਰ ਆਪਾਂ ਵੇਖਦੇ ਬੱਚਾ ਆਪਣੇ ਪਿਆਰ ਦੇ ਨਾਲ ਆਪਾਂ ਗੱਲ ਨਹੀਂ ਮੰਨਦਾ ਤੇ ਆਪਾਂ ਥੋੜ੍ਹੀ ਸਖਤੀ ਕਰ ਦਿੰਦੇ ਆ। ਤੇ ਇਸੇ ਤਰ੍ਹਾਂ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਵਿੱਚ ਇਹ ਤਰੀਕੇ ਦੱਸੇ ਹੋਏ ਆ ਕਿ ਜੇ ਮਨ ਇਹ ਵਿਚਾਰਾਂ ਤੋਂ ਰਹਿਤ ਨਹੀਂ ਹੁੰਦਾ, ਪਿਆਰ ਦੇ ਨਾਲ ਵਸ ਵਿੱਚ ਨਹੀਂ ਆਉਂਦਾ, ਤੇ ਫਿਰ ਆਪਾਂ ਇਹਨੂੰ ਸ਼ਬਦ ਦੇ ਦੁਆਰਾ ਕੁੱਟ ਸਕਦੇ ਆ। ਹੁਣ ਕਈ ਵਾਰ ਇਸ ਅਵਸਥਾ ਦੇ ਵਿੱਚ ਕਈ ਜੀਵ ਸ਼ੰਕਾ ਪੈਦਾ ਕਰ ਲੈਂਦੇ, ਮਨ ਵਿੱਚ ਵਿਚਾਰ ਆ ਜਾਂਦਾ ਵੀ ਇਸ ਤਰ੍ਹਾਂ ਉੱਚੀ ਰੌਲਾ ਪਾਉਣ ਦੀ ਕੀ ਲੋੜ ਆ, ਕਿ ਸਿਮਰਨ ਤਾਂ ਸਹਿਜ ਵਿੱਚ ਵੀ ਕੀਤਾ ਜਾ ਸਕਦਾ। ਉਹ ਆਪਣੀ ਜਗ੍ਹਾ ਤੇ ਸਹੀ ਆ, ਪਰ ਹੁਣ ਜਦੋਂ ਆਪਾਂ ਇਸ ਰਸਤੇ ਤੇ ਚੱਲਾਂਗੇ ਫਿਰ ਪਤਾ ਲੱਗੇਗਾ ਵੀ ਇਹਨਾਂ ਵਿਚਾਰਾਂ ਨੂੰ ਰੋਕਣ ਵਾਸਤੇ ਆਪਾਂ ਨੂੰ ਉੱਚੀ ਸਿਮਰਨ ਕਰਨਾ ਪੈਂਦਾ ਬੈਖਰੀ ਬਾਣੀ ਦੇ ਵਿੱਚ, ਤੇ ਫਿਰ ਇਹ ਵਿਚਾਰ ਫੁਰਨੇ ਜਿਹੜੇ ਆ ਛੇਤੀ ਰੁਕ ਜਾਂਦੇ ਆ। ਇਸ ਅਵਸਥਾ ਦੇ ਵਿੱਚ ਫਿਰ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ 'ਚ ਇਹ ਗਿਆਨ ਦਿੱਤਾ ਵੀ ਜਿਉਂ-ਜਿਉਂ RAM ਕਹੇ ਜਨ ਉੱਚੇ, ਨਰ ਨਿੰਦਕ ਡਿੰਸ ਡੰਸ ਲਗਾਏ। ਵੀ ਜਦੋਂ ਆਪਾਂ ਉੱਚੀ ਉੱਚੀ ਅਭਿਆਸ ਕਰਦੇ, ਜਿਹੜਾ ਨਿੰਦਿਆ ਕਰਨ ਵਾਲਾ ਆ ਉਹਨੂੰ ਫਿਰ ਇਸ ਅਵਸਥਾ ਦੇ ਵਿੱਚ ਦੁੱਖ ਮਹਿਸੂਸ ਹੁੰਦਾ ਆ, ਉਹਨੂੰ ਡੰਗ ਵੱਜਦਾ ਨਾਮ ਦਾ, ਕਿਉਂਕਿ ਉਹਦਾ ਪਿਆਰ ਜਿਹੜਾ ਵਾ ਉਹ ਦੂਸਰੇ ਪਾਸੇ ਪੈ ਗਿਆ। ਤੇ ਮਹਾਰਾਜ ਕਹਿੰਦੇ ਜਿਉਂ-ਜਿਉਂ RAM ਕਹੇ ਜਨ ਉੱਚੇ, ਨਰ ਨਿੰਦਕ ਡੰਸ ਲਗਾਏ। ਉਹਨੂੰ ਇਸ ਅਵਸਥਾ ਦੇ ਵਿੱਚ ਜਿਹੜਾ ਨਾਮ ਆ ਐ ਮਹਿਸੂਸ ਹੁੰਦਾ ਵੀ ਜਿੱਦਾਂ ਮੈਨੂੰ ਕੋਈ ਬਿੱਛੂ ਡੰਗ ਮਾਰ ਰਿਹਾ।
ਕਿਉਂਕਿ ਉਹਦਾ ਮਨ ਜਿਹੜਾ ਇਹਨਾਂ ਪਈਆਂ ਦੇ ਨਾਲ ਮਿਲ ਗਿਆ, ਪਈਆਂ ਦੇ ਵੱਸ ਪੈ ਗਿਆ। ਤੇ ਇਸ ਕਰਕੇ ਉਹਨੂੰ ਫਿਰ ਮਹਾਰਾਜ ਕਹਿੰਦੇ ਅੰਮ੍ਰਿਤ ਕੌੜਾ ਵਿਖਿਆ ਮੀਠੀ, ਉਹਨੂੰ ਇਹ ਪ੍ਰਮਾਤਮਾ ਦਾ ਨਾਮ ਕੌੜਾ ਲੱਗਦਾ ਆ ਤੇ ਜ਼ਹਿਰ ਮਿੱਠੀ ਲੱਗਦੀ ਆ। ਤੇ ਮਹਾਰਾਜ ਕਹਿੰਦੇ ਉੱਥੇ ਉਹ ਕਾਮ ਕ੍ਰੋਧ ਹੰਕਾਰ ਰਿਝਾਨਾ, ਨਾਮ ਸੁਣਤ ਜਨ ਬਿਛੂ ਡਸਾਨਾ। ਜਦੋਂ ਉਹਦੇ ਲਾਗੇ ਨਾਮ ਦੀ ਗੱਲ ਕਰਾਂਗੇ ਤੇ ਉਹਨੂੰ ਐ ਮਹਿਸੂਸ ਹੋਵੇਗਾ ਵੀ ਜਿੱਦਾਂ ਬਿੱਛੂ ਡੰਗ ਮਾਰਦਾ ਆ। ਤੇ ਇਸ ਅਵਸਥਾ ਦੇ ਵਿੱਚ ਫਿਰ ਮਹਾਰਾਜ ਨੇ ਆਪਾਂ ਨੂੰ ਇਹ ਗਿਆਨ ਦਿੱਤਾ ਆ ਕਿ ਆਪਾਂ ਜਦੋਂ ਇਸ ਰਸਤੇ ਤੇ ਚੱਲਣਾ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਕਿ ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਵੀ ਕਈ ਵਾਰ ਇਸ ਰਸਤੇ ਤੇ ਚੱਲਦੇ ਆਪਾਂ ਨੂੰ ਕੁਝ ਮਾੜਾ ਕਹਿੰਦੇ ਆ, ਕੁਝ ਚੰਗਾ ਕਹਿੰਦੇ ਆ, ਤੇ ਮਹਾਰਾਜ ਕਹਿੰਦੇ ਤੁਸੀਂ ਧਿਆਨ ਨਹੀਂ ਦੇਣਾ, ਤੁਸੀਂ ਜਿਹੜਾ ਆਪਣਾ ਕੰਮ ਜਿਹੜਾ ਜਾਰੀ ਰੱਖਣਾ, ਸਿਮਰਨ ਕਰਦੇ ਰਹਿਣਾ। ਤੇ ਜਦੋਂ ਆਪਾਂ ਸਿਮਰਨ ਕਰਦੇ ਰਵਾਂਗੇ ਤੇ ਸਾਡਾ ਧਿਆਨ ਬਦਲਦਾ ਜਾਣਾ ਆ। ਤੇ ਜਿਵੇਂ ਜਿਵੇਂ ਸਾਡਾ ਇਹ ਧਿਆਨ ਬਦਲਦਾ ਜਾਂਦਾ, ਪਰ ਅੰਤਰਮੁਖੀ ਹੁੰਦੇ ਜਾਂਦੇ, ਮਨ ਸਹਿਜ ਵਿੱਚ ਆਉਂਦਾ ਜਾਂਦਾ, ਤੇ ਫਿਰ ਸਾਨੂੰ ਇਹ ਰਸ ਆਉਣਾ ਸ਼ੁਰੂ ਹੋ ਜਾਂਦਾ। ਤੇ ਉਸ ਅਵਸਥਾ ਦੇ ਵਿੱਚ ਫਿਰ ਗੁਰਮੁਖਾਂ ਨੂੰ ਜਦੋਂ ਰਸ ਆਇਆ ਭਗਤੀ ਦਾ, ਤੇ ਉਹਨਾਂ ਨੇ ਫਿਰ ਉੱਥੇ ਬਚਨ ਕਹੇ ਵੀ ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੇ। ਵੀ ਹੁਣ ਕਈ ਵਾਰ ਆਪਾਂ ਵੇਖਦੇ ਆ ਕਿ ਜੀਵ ਉੱਚਾ ਨਹੀਂ ਬੋਲਣਾ ਚਾਹੁੰਦਾ, ਉਹਨੂੰ ਸ਼ਰਮ ਮਹਿਸੂਸ ਹੁੰਦੀ, ਮੈਂ ਉੱਚਾ ਬੋਲੂੰਗਾ ਕੋਈ ਮੈਨੂੰ ਕੀ ਆਖੇਗਾ। ਇਹ ਲੋਕ ਲੱਜਿਆ ਹੁੰਦੀ ਆ। ਤੇ ਲੋਕ ਲੱਜਾ ਤੋਂ ਉੱਪਰ ਉੱਠ ਕੇ ਆਪਾਂ ਨੂੰ ਭਗਤੀ ਕਰਨੀ ਪੈਣੀ ਆ। ਤੇ ਇਸ ਕਰਕੇ ਫਿਰ ਮਹਾਰਾਜ ਨੇ ਆਪਾਂ ਨੂੰ ਗਿਆਨ ਦਿੱਤਾ ਵਾ, ਲਾਜ ਮਰੇ ਜੋ ਨਾਮ ਨਾ ਲੇਵੈ, ਨਾਮ ਵਿਹੂਣ ਸੁਖੀ ਕਿਉ ਸੋਵੈ। ਕਿਉਂਕਿ ਮਨ ਵਿਚਾਰਾਂ ਦੇ ਵਿੱਚ ਹੋਣ ਕਰਕੇ ਇਹ ਆਪਾਂ ਨੂੰ ਮਹਿਸੂਸ ਹੁੰਦਾ ਵਾ। ਤੇ ਜਿਵੇਂ ਜਿਵੇਂ ਆਪਣਾ ਮਨ ਵਿਚਾਰਾਂ ਤੋਂ ਰਹਿਤ ਹੁੰਦਾ ਜਾਂਦਾ ਆ, ਆਪਾਂ ਸੁੰਨ ਵਿੱਚ ਬੈਠਦੇ ਜਾਂਦੇ ਆ, ਤੇ ਸਾਨੂੰ ਜਿਹੜਾ ਵਾ ਇਹ ਚੀਜ਼ਾਂ ਜਿਹੜੀਆਂ ਵਾ ਸਾਨੂੰ ਮਹਿਸੂਸ ਨਹੀਂ ਹੁੰਦੀਆਂ ਵੀ ਸਾਨੂੰ ਕੋਈ ਅੱਛਾ ਕਵੇ, ਕੋਈ ਮਾੜਾ ਕਵੇ, ਕੋਈ ਚੰਗਾ ਕਵੇ, ਕੋਈ ਬੁਰਾ ਨਾ। ਤਾਂ ਇਸ ਅਵਸਥਾ ਦੇ ਵਿੱਚ ਇਹ ਸਾਡੇ ਮਨ ਦੇ ਵਿਚਾਰ ਹੀ ਹੁੰਦੇ ਆ। ਤੇ ਜਦੋਂ ਆਪਾਂ ਸਿਮਰਨ ਕਰਦੇ ਇਹ ਵਿਚਾਰ ਖਤਮ ਹੋ ਜਾਂਦੇ ਆ, ਤੇ ਫਿਰ ਸਾਨੂੰ ਇਹਨਾਂ ਚੀਜ਼ਾਂ ਦਾ ਫਰਕ ਨਹੀਂ ਪੈਂਦਾ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਡੀਓ ਹੈ ਢਾਰ। ਉਹ ਕਹਿੰਦੇ ਅਸੀਂ ਤਾਂ ਆਪਣਾ ਜਿਹੜਾ ਸਾਰਾ ਕੁਝ ਫਿਰ ਕਹਿੰਦੇ ਗੁਰੂ ਦੇ ਅੱਗੇ ਸਮਰਪਣ ਕਰ ਦਿੱਤਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਉੱਥੇ ਫਿਰ ਗੁਰਮੁਖ ਕਹਿੰਦੇ ਆ ਵੀ ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕਹਿੰਦੇ ਹੁਣ ਲੋਕਾਂ ਦੀ ਚਤੁਰਾਈ ਤੇ ਜਿਹੜੀ ਲੋਕ ਉਪਮਾ ਕਰਦੇ ਆ, ਕਹਿੰਦੇ ਹੁਣ ਆਪਾਂ ਅੱਗ ਲਾ ਕੇ ਕਹਿੰਦੇ ਇਹਨੂੰ ਸਾੜ ਦਿੱਤਾ। ਤੋ ਉਸ ਅਵਸਥਾ ਦੇ ਵਿੱਚ ਹੁਣ ਗੁਰਮੁਖ ਜਦੋਂ ਇਸ ਰਸਤੇ ਤੇ ਚੱਲਦੇ ਆ ਤੇ ਲੋਕ ਲੱਜਾ ਤੋਂ ਉੱਪਰ ਉੱਠ ਕੇ ਉਹ ਅਭਿਆਸ ਕਰਦੇ ਆ ਆਪਣਾ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ ਵੀ ਸਾਨੂੰ ਕੋਈ ਕੀ ਆਖੇਗਾ।
ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਖ ਸੁਆਮੀ, ਕਿਉਂਕਿ ਉਹਨਾਂ ਦੇ ਪੱਖ ਦੇ ਵਿੱਚ ਪਰਮਾਤਮਾ ਖੜਾ ਹੁੰਦਾ ਤੇ ਉਹ ਬੇਪਰਵਾਹ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਆ। ਸੋ ਇਸ ਕਰਕੇ ਆਪਾਂ ਇਸ ਅਵਸਥਾ ਦੇ ਵਿੱਚ ਉੱਚੀ ਅਭਿਆਸ ਕਰਦੇ ਆ, ਆਪਣੇ ਮਨ ਨੂੰ ਕੁੱਟਦੇ ਆ, ਮਨ ਨੂੰ ਕਸਵੱਟੀ ਤੇ ਲਾਉਂਦੇ ਆ ਵੀ ਆਪਣਾ ਮਰ ਕਹਿੰਦੇ ਇਹ ਮਨ ਜਿਹੜਾ ਜਮਾਂ ਦੇ ਕੋਲੋਂ ਛੁੱਟ ਜੇ। ਸੋ ਇਸ ਕਰਕੇ ਆਓ ਆਪਾਂ ਆਪਣੀ ਆਵਾਜ਼ ਨੂੰ ਕੰਨਾਂ ਦੇ ਨਾਲ ਸੁਣਨਾ, ਨੇਤਰ ਬੰਦ ਕਰਕੇ ਜਦੋਂ ਅਭਿਆਸ ਕਰਨਾ, ਸਵਾਸ ਅੰਤਰਗਤ ਜਾਂਦਾ ਆਪਾਂ ਵਾਹੇ ਕਹਿਣਾ, ਫਿਰ ਜਦੋਂ ਸਵਾਸ ਆਪਣਾ ਬਾਹਰੋਂ ਦਾ ਗੁਰੂ ਬੋਲਣਾ ਤੇ ਨੇਤਰ ਬੰਦ ਰੱਖਣੇ। ਤੇ ਜਦੋਂ ਆਪਾਂ ਨੇਤਰ ਬੰਦ ਰੱਖਾਂਗੇ, ਸਾਡਾ ਬਾਹਰੋਂ ਧਿਆਨ 50% ਬਾਹਰੋਂ ਧਿਆਨ ਟੁੱਟ ਜਾਂਦਾ, ਕਿਉਂਕਿ ਜੇ ਆਪਾਂ ਨੇਤਰ ਖੁੱਲ੍ਹੇ ਰੱਖੀਏ ਤੇ ਸਾਡਾ ਧਿਆਨ ਜਿਹੜਾ ਉਹ ਬਾਹਰ ਰਹਿੰਦਾ। ਤੇ ਇਸ ਕਰਕੇ ਫਿਰ ਮਹਾਰਾਜ ਕਹਿੰਦੇ ਮੂੰਦ ਲਈਏ ਦਰਵਾਜ਼ੇ, ਇਹ ਦਰਵਾਜ਼ੇ ਸਾਨੂੰ ਬੰਦ ਕਰਨੇ ਪੈਂਦੇ ਆ। ਤੇ ਜਦੋਂ ਆਪਾਂ ਇਹ ਦਰਵਾਜ਼ੇ ਬੰਦ ਕਰਾਂਗੇ ਤਾਂ ਫਿਰ ਮਹਾਰਾਜ ਕਹਿੰਦੇ ਅੰਦਰ ਦੀ ਜਿਹੜੀ ਆਵਾਜ਼ ਆਪਾਂ ਨੂੰ ਸੁਣਨ ਲੱਗ ਪਏਗੀ, ਜਿਹੜੀ ਸਾਡੇ ਅੰਦਰ ਆਵਾਜ਼ ਚੱਲ ਰਹੀ ਆ, ਸਭੇ ਘਟ ਰਾਮ ਬੋਲੇ ਰਾਮਾ ਬੋਲੇ, ਕਿਉਂਕਿ ਸਾਰਿਆਂ ਦੇ ਅੰਦਰੋਂ ਪਰਮਾਤਮਾ ਬੋਲ ਰਿਹਾ ਵਾ। ਸੁਣਦਾ ਇਸ ਵਾਸਤੇ ਨਹੀਂ ਆ ਕਿਉਂਕਿ ਮਹਾਰਾਜ ਕਹਿੰਦੇ, ਸਾਡੇ ਅੰਦਰ ਇਹ ਮਾਇਆ ਨੇ ਜਿਹੜੇ ਵਿਚਾਰ ਪੈਦਾ ਕਰਤੇ, ਫੁਰਨੇ ਪੈਦਾ ਕਰਤੇ ਆ, ਇਹ ਸਾਡਾ ਮਨ ਚੁੱਪ ਨਹੀਂ ਕਰਦਾ। ਤੇ ਉਸ ਦਿਨ ਵੀ ਆਪਾਂ ਗੁਰਮੁਖਾਂ ਦੇ ਉੱਤੇ ਗ੍ਰਹਿ ਵਿਖੇ ਇਹੋ ਵਿਚਾਰ ਕਰਦੇ ਆ ਵੀ ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਵੀ ਮਨ ਦੇ ਵਿੱਚ ਆਪਾਂ ਜਿੰਨਾ ਚਿਰ ਸਾਡਾ ਇਹ ਮਨ ਬੋਲਦਾ ਰਹੇਗਾ ਤੇ ਆਪਾਂ ਭਗਤੀ ਦੇ ਮਾਰਗ ਤੇ ਨਹੀਂ ਚੱਲ ਸਕਦੇ। ਤੇ ਇਸ ਮਨ ਨੂੰ ਆਪਾਂ ਹੁਣ ਚੁੱਪ ਕਰਾਉਣਾ ਵਾ। ਤੇ ਜਦੋਂ ਮਨ ਚੁੱਪ ਕਰ ਗਿਆ, ਫਿਰ ਇਸ ਤੋਂ ਅੱਗੇ ਭਗਤੀ ਸ਼ੁਰੂ ਹੁੰਦੀ ਆ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਫਿਰ ਇੱਥੋਂ ਅੱਗੇ ਖੋਜ ਸ਼ੁਰੂ ਹੁੰਦੀ ਆ ਵੀ ਆਪਾਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਛੱਡਣਾ ਵਾ, ਇਹ ਜਦੋਂ ਸਰੀਰ ਨੂੰ ਛੱਡਾਂਗੇ ਤੇ ਆਪਾਂ ਕਿੱਥੇ ਚੱਲ ਜਾਂਗੇ। ਇਹ ਫਿਰ ਅੱਗੇ ਦਾ ਜਿਹੜਾ ਵਾ ਸਬਜੈਕਟ ਆ, ਜਦੋਂ ਆਪਾਂ ਵਿਚਾਰ ਖਤਮ ਕਰ ਲੈਂਦੇ ਆ। ਸੋ ਇਸ ਕਰਕੇ ਆਓ ਆਪਾਂ ਇਹ ਸਭ ਤੋਂ ਪਹਿਲਾਂ ਆਪਣੇ ਵਿਚਾਰਾਂ ਨੂੰ ਖਤਮ ਕਰੀਏ, ਸਿਮਰਨ ਕਰ ਵੀ ਸਾਨੂੰ ਕੋਈ ਵਿਚਾਰ ਫੁਰਨਾ ਨਾ ਆਵੇ। ਜਦੋਂ ਆਪਾਂ ਸਿਮਰਨ ਕਰੀਏ, ਆਪਣੀ ਆਵਾਜ਼ ਨੂੰ ਧਿਆਨ ਦੇ ਨਾਲ ਸੁਣੀਏ ਵੀ ਸਾਡਾ ਮਨ ਚੁੱਪ ਕਰ ਜੇ। ਹੁਣ ਇਸ ਅਵਸਥਾ ਦੇ ਵਿੱਚ ਮਹਾਰਾਜ ਨੇ ਆਪਾਂ ਨੂੰ ਕਿਹਾ ਮਾਇਆ ਧਾਰੀ ਕਿਹਨੂੰ ਕਿਹਾ? ਵੀ ਜ਼ਿਆਦਾਤਰ ਜੀਵ ਸਮਝਦੇ ਵੀ ਜਿਹਦੇ ਕੋਲ ਪੈਸੇ ਜ਼ਿਆਦੇ ਆ ਉਹ ਮਾਇਆ ਧਾਰੀ ਆ। ਨਹੀਂ, ਮਾਇਆ ਧਾਰੀ ਉਹ ਜਿਹਦਾ ਮਨ ਵਿਚਾਰਾਂ ਦੇ ਵਿੱਚ ਆ, ਫੁਰਨਿਆਂ ਦੇ ਵਿੱਚ ਆ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ। ਉਹਦੇ ਅੰਦਰ ਵਿਚਾਰਾਂ ਦਾ ਰੌਲਾ ਪੈ ਰਿਹਾ ਜਿਹਦੇ ਅੰਦਰ, ਉਹ ਮਾਇਆ ਧਾਰੀ ਆ, ਉਹਨੂੰ ਆਪਣੇ ਅੰਦਰੋਂ ਸ਼ਬਦ ਨਹੀਂ ਸੁਣਦਾ। ਤੇ ਜਿਹਨੂੰ ਆਪਣੇ ਅੰਦਰੋਂ ਸ਼ਬਦ ਸੁਣਨ ਲੱਗ ਪਿਆ, ਉਹ ਮਾਇਆ ਤੋਂ ਨਿਰਲੇਪ ਹੋ ਗਿਆ।
ਮਹਾਰਾਜ ਕਹਿੰਦੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਵੀ ਜਿਹਨੇ ਅਭਿਆਸ ਕੀਤਾ ਉਹਦਾ ਮਨ ਜਿਹੜਾ ਮਾਇਆ ਤੋਂ ਨਿਰਲੇਪ ਹੋ ਗਿਆ। ਜਿੱਦਾਂ ਕਮਲ ਦੀ ਜਿਹੜੀ ਜੜ੍ਹ ਉਹ ਚਿੱਕੜ ਵਿੱਚ ਹੁੰਦੀ ਆ, ਪਰ ਉਹ ਆਪ ਨਿਰਲੇਪ ਰਹਿੰਦਾ। ਸੋ ਇਸ ਕਰਕੇ ਆਪਾਂ ਰਹਿਣਾ ਤਾਂ ਇਸ ਸੰਸਾਰ ਦੇ ਵਿੱਚ ਹੀ ਆ, ਪਰ ਆਪਾਂ ਮਨ ਨੂੰ ਜਿਹੜਾ ਇਥੋਂ ਨਿਰਲੇਪ ਰੱਖਣਾ ਹੁੰਦਾ। ਤੇ ਨਿਰਲੇਪ ਕਿਸ ਤਰ੍ਹਾਂ ਆਪਾਂ ਰੱਖ ਸਕਦੇ ਆ? ਜਦੋਂ ਅਭਿਆਸ ਕਰਾਂਗੇ। ਸੋ ਇਸ ਕਰਕੇ ਆਓ ਆਪਾਂ ਸਿਮਰਨ ਕਰਕੇ ਆਪਣੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਕੇ ਵੀ ਉਸ ਅਵਸਥਾ ਦੇ ਵਿੱਚ ਪ੍ਰਵੇਸ਼ ਕਰੀਏ ਵੀ ਆਪਾਂ ਨੂੰ ਆਪਣੇ ਅੰਦਰੋਂ ਜਿਹੜਾ ਸ਼ਬਦ ਸੁਣਨ ਲੱਗ ਪਏ, ਆਪਾਂ ਮਾਇਆ ਤੋਂ ਰਹਿਤ ਹੋ ਜਾਈਏ। ਤੇ ਜਦੋਂ ਮਾਇਆ ਤੋਂ ਰਹਿਤ ਹੋ ਜਾਵਾਂਗੇ ਤਾਂ ਫਿਰ ਉਸ ਅਵਸਥਾ ਦੇ ਵਿੱਚ ਸਾਨੂੰ ਅੱਗੇ ਸ਼ਬਦ ਦਾ ਭੇਦ ਆ ਜਾਂਦਾ। ਤੇ ਜਿਹਨੂੰ ਸ਼ਬਦ ਦਾ ਭੇਦ ਆ ਗਿਆ ਤੇ ਉਹਦਾ ਫਿਰ ਆਪਣੇ ਘਰ ਵਿੱਚ ਜਾਣਾ ਆਉਣਾ ਬਣ ਜਾਂਦਾ। ਸੋ ਆਓ ਆਪਾਂ ਸਾਰੇ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Guru Waheguru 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 Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru
Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru.